ਪੁਰਾਤਨ ਟਾਈਮ ਦੇ ਸਿੱਕੇ ਦਿਖਾਉਂਦੇ ਆ। ਸੰਸਦ ਕੰਪਲੈਕਸ ਸਮਾਰਕ ਸਿੱਕਾ ਪਝੱਤਰ ਰੁਪਈਆਂ ਦਾ, ਪਝੱਤਰ ਰੁਪਏ ਦਾ ਸਿੱਕਾ ਜੀ ਇਹ। ਆਹ ਸੌ ਰੁਪਏ ਦਾ ਸਿੱਕਾ, ਜਲਿਆਂਵਾਲਾ ਬਾਗ ਕਤਲੇਆਮ ਸ਼ਤਾਬਦੀ ਸੰਵੇਦਨ ਸਿੱਕਾ। ਆਹ ਸੌ ਰੁਪਈਏ ਵਾਲਾ ਸਿੱਕਾ ਜੀ। ਆਹ ਸਾਢੇ ਪੰਜ ਸੌ ਰੁਪਈਏ ਵਾਲਾ। ਆਹ ਦਸ ਰੁਪਏ, ਆਹ ਵੀ ਦਸ ਰੁਪਏ, ਆਹ ਪੱਚੀ ਰੁਪਈਏ, ਆਹ ਸਾਢੇ ਤਿੰਨ ਸੌ, ਚਾਰ ਸੌ, ਸੌ। ਸ਼੍ਰੀ ਗੁਰੂ ਨਾਨਕ ਦੇਵ ਜੀ, ਬਾਲਾ ਜੀ ਅਤੇ ਮਰਦਾਨਾ ਜੀ ਦੇ ਨਾਲ ਨਾਲ ਸਾਲ ਅਠਾਰਾਂ ਸੌ ਚਾਰ ਦਾ ਟੋਕਨ, ਉਹ ਟੋਕਨ ਸੀ ਦੋਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਪਹਿਲੀ ਪੌੜੀ ਦਾ ਪਾਠ। ਉੱਨੀ ਸੌ ਸੱਤਰ, ਵੀਹ ਪੈਸੇ ਦਾ ਸਿੱਕਾ ਪਿੱਤਲ ਦਾ, ਵੀਹ ਪੈਸੇ ਦਾ ਜੀ ਇਹ। ਉੱਨੀ ਸੰਨ ਉੱਨੀ ਸੌ ਪੈਂਹਠ, ਤਿੰਨ ਪੈਸੇ ਰੋਜ਼ ਦੀ ਜੇਬ ਖਰਚੀ ਚੰਗੇ ਅਮੀਰਾਂ ਨੂੰ ਮਿਲਦੀ ਹੁੰਦੀ ਸੀ ਉਸ ਟਾਈਮ 'ਚ। ਤਿੰਨ ਪੈਸੇ ਉੱਨੀ ਸੌ ਪੈਂਹਠ ਦੇ ਵਿੱਚ ਜਿਹੜੇ ਚੰਗੇ ਹੁੰਦੇ ਸੀ ਘਰੋਂ, ਜਿਹਨਾਂ ਕੋਲ ਚੰਗਾ ਪੈਲੀ ਵੱਟਾ ਸੀ, ਉਹਨਾਂ ਨੂੰ ਇੱਕ ਦਿਨ ਦੇ ਲਈ ਤਿੰਨ ਪੈਸੇ ਮਿਲਦੇ ਹੁੰਦੇ ਖਰਚਣ ਲਈ। ਅਤੇ ਉਦੋਂ ਵੇਖ ਲਓ ਵੀ ਉਹ ਤਿੰਨ ਪੈਸੇ ਜਿਹਨਾਂ ਨੂੰ ਮਿਲਦੇ ਹੋਣੇ ਆ ਅਤੇ ਕਿੰਨੇ ਅਮੀਰ, ਸਿਰਫ ਉਹ ਅਮੀਰ ਬੰਦੇ ਨੂੰ ਹੀ ਮਿਲਦੇ ਸੀ ਜਿਹੜੇ ਜਿਨ੍ਹਾਂ ਦੇ ਕੋਲ ਚੰਗਾ ਪੈਲੀ ਵੱਟਾ ਸੀ। ਆਹ ਆ ਗਿਆ ਜੀ ਸਾਲ ਉੱਨੀ ਅਠਵੰਜਾ ਦੀ ਪੰਜੀ ਜਾਂ ਪੰਜ ਪੈਸੇ, ਪੰਜ ਪੈਸੇ ਹੈ ਜੀ ਇਹ। ਉੱਨੀ ਸੌ ਸੱਤਰ ਦਸੀ, ਦਸ ਪੈਸੇ, ਦੁੱਕੀ ਜਾਂ ਦੋ ਪੈਸੇ। ਆਹ ਇੱਕ ਪੈਸਾ, ਆਹ ਇੱਕ ਦੋ ਤਾਂ ਮੈਂ ਦੇਖੇ ਹੋਏ ਆ। ਫਿਰ ਆ ਗਏ ਆ ਦਸ ਰੁਪਈਏ। British Bharat George V I King empire ਦੇ ਵੇਲੇ ਦਾ ਦਸ ਰੁਪਏ, ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਆਪਣੇ। ਆਹ ਵੀ ਅੰਗਰੇਜ਼ਾਂ ਦੇ ਜਦੋਂ ਹੁੰਦੇ ਸੀ ਉਦੋਂ ਦੇ ਪੰਜ ਰੁਪਏ। ਆਹ ਦੋ ਰੁਪਏ ਆ ਗਏ, ਇੱਕ ਰੁਪਈਆ ਆ ਗਿਆ ਜੀ। ਆਹ ਵੀ ਬ੍ਰਿਟਿਸ਼ ਦੇ ਆ, ਇੱਕ ਰੁਪਏ ਦਾ ਸਿੱਕਾ ਇਹ। ਇੱਕ ਆਨਾ, ਆਹ ਇੱਕ ਆਨਾ ਆ ਗਿਆ ਜੀ ਬ੍ਰਿਟਿਸ਼, ਇਹ ਉੱਨੀ ਸੌ ਉਨਤਾਲੀ ਦਾ। ਆਹ ਵੀ ਉੱਨੀ ਸੌ ਉਨਤਾਲੀ ਦਾ ਜੀ, ਅੱਧਾ ਆਨਾ। ਆਹ ਉੱਨੀ ਸੌ ਛਿਆਲੀ ਦਾ ਪਾਈਏ ਰੁਪਈਏ, ਇੱਕ ਆਨਾ ਹੀ ਆ ਜੀ ਉੱਨੀ ਸੌ ਉਨਤਾਲੀ ਦਾ। ਅੱਧੇ ਰੁਪਈਏ, ਬ੍ਰਿਟਿਸ਼ ਭਾਰਤ ਦਾ ਅੱਧਾ ਆਨਾ।
ਆਹ ਆ ਗਿਆ ਜੀ ਇੱਕ ਪੈਸੇ ਦਾ ਸਿੱਕਾ ਉੱਨੀ ਸੌ ਪੰਤਾਲੀ। ਆ ਗਿਆ ਜੀ ਰਿਆਸਤ ਕੱਛ ਦਾ ਡੇਢ ਡੋਕੜੇ ਦਾ ਸਿੱਕਾ। ਗਵਾਲੀਅਰ ਰਿਆਸਤ ਦੇ ਮਹਾਰਾਜਾ ਜੀਵਾਜੀ ਰਾਵ ਦੇ ਵੇਲੇ ਦਾ ਪਾਈਆ ਪੈਸੇ ਦਾ ਸਿੱਕਾ। ਹੈਦਰਾਬਾਦ ਰਿਆਸਤ ਮੀਰ ਉਸਮਾਨ ਅਲੀ ਖਾਨ ਦੇ ਵੇਲੇ ਦਾ ਪਾਈਆ ਪਾਈਆ ਦਾ ਸਿੱਕਾ ਜੀ। ਆ ਅੱਧੇ ਪੈਸੇ ਦਾ। ਆਹ ਡੋਕੜੋ, ਇੱਕ ਡੋਕੜੋ ਸਿੱਕਾ ਸੀ ਉਸ ਟਾਈਮ ਦਾ। ਆਹ ਉੱਨੀ ਸੌ ਪੱਚੀ ਦਾ ਸਿੱਕਾ ਜੀ, ਅੱਧੇ ਆਨੇ ਦਾ। ਇੱਕ ਪੈਸੇ ਦਾ ਸਿੱਕਾ ਜੀ ਆਹ, ਇੱਕ ਪਾਈ ਦਾ ਹੈਦਰਾਬਾਦ ਜਾਂ ਮੀਰ ਉਸਾਂ ਉਸਮਾਨ ਅਲੀ ਦੇ ਵੇਲੇ ਦਾ ਸਿੱਕਾ ਸੀ। ਇਹ ਸਿੱਕੇ ਸੀ ਪੁਰਾਤਨ ਸਮੇਂ ਦੇ।